ਵੋਟਾਂ ਤਾਂ ਅਸੀਂ ਪਾਈਆਂ ਨੇ, ਪਰ ਪਾਣੀ ਵੀ ਸਾਨੂੰ ਉਹਨਾਂ ਨੇ ਛੱਡਿਆ ਸਾਡੇ ਤੇ।
ਅੱਛਾ, ਪਾਣੀ ਚ
ਵੋਟਾਂ ਵੀ ਲੈ ਲਈਆਂ, ਪਾਣੀ ਵੀ ਛੱਡਤਾ। ਦੋ ਹਜ਼ਾਰ ਤੇਈ ਚ ਆ ਗਿਆ, ਹੁਣ ਦੋ ਹਜ਼ਾਰ ਪੱਚੀ ਚ ਆ ਗਿਆ। ਇੱਕ ਸਾਲ ਆ ਜੇ ਸਾਡੇ ਕਰਜ਼ੇ ਨਹੀਂ ਲਹਿਣੇ, ਕਿੱਥੋਂ ਅਸੀਂ ਵਿਆਹ ਸ਼ਾਦੀਆਂ ਕਰਾਂਗੇ? ਕਿੱਥੇ ਅਸੀਂ ਮੰਨ ਲਓ ਆਦੀ ਰਿਸ਼ਤੇਦਾਰੀਆਂ 'ਚ ਵਰਤਾਂਗੇ? ਜਿੱਥੇ ਕੁਛ ਨਹੀਂ ਦਿੱਤਾ।
ਤੇਈ ਚ ਕੁਛ ਦਿੱਤਾ?
ਕੀ ਦਿੱਤਾ ਉਹਨਾਂ ਨੇ ਸਾਨੂੰ? ਛਿਆਹਠ ਸੌ ਰੁਪਏ ਦਿੱਤਾ ਕਿੱਲਾ।
ਉਹ ਤਾਂ ਕਹਿੰਦੇ ਸੀ ਮੁਰਗੀ ਬੱਕਰੀ ਇਦਾਂ ਦੇਊਂਗਾ।
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ, ਐਵੇਂ ਕਹਿਣ ਦੀਆਂ ਗੱਲਾਂ ਨੇ ਜੀ।
ਹੈ ਕਹਿੰਦੇ ਕਿਉਂ ਦਿੱਤਾ ਮੁਰਗੀ ਬੱਕਰੀ ਵਾਲਾ ਕੋਈ ਮਿਲਿਆ ਹੈ?
ਕੁਛ ਨਹੀਂ ਦਿੱਤਾ ਜੀ। ਮੁਰਗੀਆਂ ਤਿੰਨ ਮਰ ਗਈਆਂ ਨੇ, ਕੁਛ ਨਹੀਂ ਮਿਲਿਆ ਇੱਥੇ ਹਾਲੇ।
ਮੁਰਗੀ
ਮੁਰਗੀਆਂ ਵੀ ਤਿੰਨ ਮਰ ਗਈਆਂ ਤੇ।
ਹੁਣ ਫਿਰ ਮਾਰ ਗਈਆਂ ਤਿੰਨ ਮੁਰਗੀਆਂ।
ਮੁਰਗੀਆਂ ਤਿੰਨ ਮਰ ਗਈਆਂ, ਮੁਆਵਜ਼ਾ ਪਿਛਲਾ ਵੀ ਨਹੀਂ ਮਿਲਿਆ।
ਹਾਂਜੀ, ਪਿਛਲਾ ਵੀ ਨਹੀਂ ਮਿਲਿਆ।
ਨਹੀਂ ਮਿਲਿਆ। ਅੱਛਾ, ਤੇ ਕਿ ਤੁਸੀਂ ਤਾਂ ਦੱਸਣਾ ਸੀ ਫਿਰ ਵੀ ਮੇਰੀਆਂ ਮੁਰਗੀਆਂ ਮਰ ਗਈਆਂ, ਕਿ ਮੁ- ਉਹਨਾਂ ਨੂੰ ਸ਼ਾਇਦ ਮੁਰਗੀਆਂ ਦਾ ਉਹਨਾਂ ਕੋਲੇ ਉਹ ਪਹੁੰਚੇ ਹੀ ਨਾ ਹੋਵੇ ਮੁਰਗੀਆਂ।
ਉਹ ਕੱਲ ਪਰਸੋਂ ਨਾ ਜੀ, ਉਹ ਗੱਲ ਹੋਈ ਸੀ ਉੱਥੇ ਮ- ਆਪਣੇ ਉੱਥੇ ਪੁਲ ਤੇ, ਕਹਿੰਦੇ ਆ ਕਿ ਉਹਨਾਂ ਦਾ ਪਹਿਲਾਂ ਬਿੱਲ ਲਿਆਓ
ਹਾਂ ਹਾਂ,
ਕੰਮ
ਮੁਰਗੀਆਂ
ਮੁਰਗੀਆਂ ਦਾ।
ਕੰਮ ਵਾਲੀ ਪੱਤਨ ਤੇ
ਦਾ ਮੁਰਗੀਆਂ ਦਾ।
ਅੱਛਾ,
ਮੈਂ ਕਿਹਾ ਹੁਣ ਪਹਿਲਾਂ ਜੀ ਪਹਿਲਾਂ ਮੁਰਗੀਆਂ ਦਾ ਬਿੱਲ ਲੈਣ ਜਾਈਏ, ਇੰਨੀ ਦੇਰ ਨੂੰ ਤਾਂ ਅਗਲੇ ਸਾਲ ਹੋਰ ਪਾਣੀ ਛੱਡ ਦਿਓਗੇ ਤੁਸੀਂ।
ਹਾਂ, ਅੱਛਾ, ਕਹਿੰਦੇ ਮੁਰਗੀਆਂ ਦਾ ਬਿੱਲ ਲਿਓ ਫਿਰ ਮੁਆਵਜ਼ਾ ਦੇਵਾਂਗੇ।
ਬਿੱਲ ਲੈ। ਹਾਂਜੀ ਹਾਂਜੀ ਹਾਂਜੀ।
ਆ, ਇਹ ਸਾਰੇ ਖੜਾ ਪਾਣੀ ਫਿਰ ਯਾਰ ਉੱਤੇ ਵੀ ਬੈਠੇ ਹੋ ਤੁਸੀਂ ਤਾਂ, ਤੇ ਡਿੱਗਣ ਦੇ ਡਰ ਨੇ।
ਡਿੱਗਣ ਦੇ ਸਰਦਾਰ ਹੈਗੇ ਨੇ, ਪਰ ਹੁਣ ਜਾਈਏ ਕਿੱਥੇ? ਇੱਥੇ ਚੋਰੀਆਂ ਹੁੰਦੀਆਂ ਨੇ, ਸਮਾਨ ਸਾਰਾ ਇੱਥੇ ਪਿਆ ਸਾਡਾ। ਸਾਰੇ ਘਰਾਂ 'ਚ ਤਿੰਨ ਤਿੰਨ ਫੁੱਟ ਪਾਣੀ ਹੈਗਾ।
ਅੱਛਾ, ਸਾਰਾ ਸਮਾਨ
ਸਾਨੂੰ ਪੰਦਰਾਂ ਦਿਨ ਹੋ ਗਏ ਜੀ।
ਪਾਣੀ 'ਚ ਹੀ ਬੈਠੇ ਹੋ, ਇਹ ਤਾਂ ਫਿਰ ਬਿਮਾਰੀਆਂ ਵੀ ਲੱਗਣਗੀਆਂ ਤੁਹਾਨੂੰ।
ਹਾਂਜੀ, ਪਾਣੀ 'ਚ ਹੀ ਬੈਠੇ। ਫਿਰ ਕੀ ਕਰੀਏ ਜੀ, ਹੁਣ ਘਰ ਛੱਡਨੇ ਤਾਂ ਚੋਰੀ ਹੋ ਜਾਏਗੀ।
ਹਾਂ,
ਮੈਂ ਨਾ ਫਿਰ ਵੀ ਵਾਹਵਾ ਜਿਹੜੇ ਬਾਬੇ ਸਾਡੀ ਸੇਵਾ ਕਰੀ ਜਾਂਦੇ ਨੇ, ਰਾਸ਼ਨ ਪਹੁੰਚਾਈ ਜਾਂਦੇ ਨੇ, ਸਾਡਾ ਪੇਟ ਪਾਲੀ ਖੜੇ ਨੇ।
ਸਰਕਾਰ ਨਹੀਂ ਆਉਂਦੀ?
ਕੋਈ ਸਰਕਾਰ ਨਹੀਂ ਆਈ ਜੀ। ਸਰਕਾਰ ਦਾ ਕੰਮ ਹੈਗਾ ਉੱਥੋਂ ਹਟ ਜਾਂਦੇ ਗੇੜਾ ਮਾਰ ਕੇ ਪੁਲ ਤੋਂ ਬਸ।
ਹਾਂ।
ਉਹ ਸਾਰੇ ਬੰਨ ਨੂੰ ਲੱਗੇ ਨੇ, ਸਾਨੂੰ ਨਹੀਂ ਆਜ਼ਾਦ ਕਰ ਰਹੇ।